ਓੰਕਾਰ ਸਤਨਾਮ ਪ੍ਰਤਾਪੁਰਖ ਨਿਰਭਉ ਨਿਰਵੈਰ ਕਾਲਮਉਰਤ ਅਜੂਨੀ ਸਭਉ ਗੁਰਪ੍ਰਸਾਦ ਮੋ ਕੁਸਰੇ ਸਾਸਤਰ ਖਟੋ ਕਿੰਗ ਗ੍ਰੰਥ ਛੁੜ ਜਾਏ ਅੰਦਲਖੇ ਬਧਰੋ ਸੁਣੇ जो काल विषास कराए समान यो गुरु रूप सा संग लियो अति परमान करने वाहिर जी का फल सा वाहिर जी के गुरु ग्रंथ साहिब जी महाराज की वाणी न ਅਕਾਲ ਪੁਰਖ ਦੇ ਦੋ ਰੂਪ ਮੰਨੇ ਨੇ ਨਿਰਗੁਣ ਸਰਗੁਣ ਨਿਰਗੁਣ ਆਪ ਸਰਗੁਣ ਵੀ ਓਹੀ ਕਲਾਧਾਰ ਜਿਨ ਸਗਲੀ ਮੌਜੂਦ ਨਿਰਗੁਣ ਰੂਪ ਦੇ ਓ ਸੂਖਸ਼ਮ ਹੈ ਅਦ੍ਰਿਸ਼ ਹੈ ਸਰਗੁਣ ਰੂਪ ਦੇ ਓ ਦ੍ਰਿਸ਼ਮਾਨ ਹੈ ਮਕਾਨ ਦਿਖਾਈ ਦੇਂਦਾ ਹੈ ਬੁਨਿਆਦ ਨਹੀਂ ਦਿਖਾਈ ਦਿੰਦੀ। ਦਰਖਤ ਦਿਖਾਈ ਦੇਂਦਾ ਹੈ ਜੜਾ ਨਹੀਂ ਦਿਖਾਈ ਦਿੰਦੀ। ਸਰੀਰ ਦਿਖਾਈ ਦੇਂਦਾ ਹੈ ਆਤਮਾ ਨਹੀਂ ਦਿਖਾਈ ਦਿੰਦੀ। ਸੰਸਾਰ ਦਿਖਾਈ ਦੇਂਦਾ ਹੈ ਬਿਰੰਕਾਰ ਨਹੀਂ ਦਿਖਾਈ ਦਿੰਦਾ। ਇਸ ਨੂੰ ਇੰਜ ਬਿਆਨ ਕਰੀਏ ਜੋ ਮਕਾਨ ਦਾ ਗੁਪਤ ਹਿੱਸਾ ਹੈ ਉਹ ਗੁਣਿਆਦ ਹੈ ਕਿ ਜੋ ਗੁਣਿਆਦ ਦਾ ਪ੍ਰਗਟ ਹਿੱਸਾ ਹੈ ਉਹ ਮਕਾਨ ਹੈ ਜੋ ਦਰਖਤ ਦਾ ਗੁਪਤ ਹਿੱਸਾ ਹੈ ਉਹ ਉਸ ਦੀਆਂ ਜੜਾਂ ਨੇ ਔਰ ਜੋ ਜੜਾਂ ਦਾ ਪ੍ਰਗਟ ਹਿੱਸਾ ਹੈ ਉਹ ਦਰਖਤ ਹੈ ਜੋ ਸਰੀਰ ਦਾ ਗੁਪਤ ਹਿੱਸਾ ਹੈ ਉਹ ਆਤਮਾ ਹੈ ਔਰ ਜੋ ਆਤਮਾ ਦਾ ਪ੍ਰਗਟ ਹਿੱਸਾ ਹੈ ਉਹ ਸਰੀਰ ਹੈ ਜੋ ਸੰਸਾਰ ਦਾ ਗੁਪਤ ਹਿੱਸਾ ਹੈ ਉਹ ਨਿਰੰਕਾਰ ਹੈ ਤੇ ਜੋ ਨਿਰੰਕਾਰ ਦਾ ਪ੍ਰਗਟ ਹਿੱਸਾ ਹੈ ਉਹ ਸੰਸਾਰ ਹੈ ਇਹ ਜੋ ਪ੍ਰਗਟ ਹੈ ਇਹ ਉਸ ਅਦ੍ਰਿਸ਼ ਦਾ ਉਸ ਆਰੂਪ ਦਾ ਉਸ ਗੁਪਤ ਦਾ ਖੇਲ ਹੈ ਤਮਾਸ਼ਾ ਹੈ ਜਿਵੇਂ ਸਾਗਰ ਦੇ ਚ ਲਹਿਰਾਂ ਬਣ ਰਹੀਆਂ ਨੇ ਮਿਟ ਰਹੀਆਂ ਨੇ ਬਣ ਰਹੀਆਂ ਨੇ ਮਿਟ ਰਹੀਆਂ ਨੇ ਪਰ ਇਹਨਾਂ ਲਹਿਰਾਂ ਦਾ ਪੈਦਾ ਹੋਣਾ ਇਹਨਾਂ ਲਹਿਰਾਂ ਦਾ ਮਿਟਣਾ ਸਭ ਕੁਝ ਸਾਗਰ ਦੇ ਵਿੱਚ ਹੈ ਜਨਮ ਮਰਨ ਸੁਖ ਦੁਖ ਉਤਪਤੀ ਪਰਲ ਸਭ ਪਰਮਾਤਮਾ ਦੇ ਵਿੱਚ ਹੋ ਰਹੀ ਹੈ ਸਭ ਈਸ਼ਵਰ ਦੇ ਵਿੱਚ ਹੋ ਰਹੀ ਹੈ ਈਸ਼ਵਰ ਨੂੰ ਖੋਜਣਾ ਨਹੀਂ ਹੈ ਖੋਜਣਾ ਉਸ ਨੂੰ ਪੈਂਦਾ ਹੈ ਜੋ ਗੁੰਮ ਹੋ ਗਿਆ ਦੇਸ਼ਵਰ ਦੇ ਕੋਲ ਜਾਣਾ ਵੀ ਨਹੀਂ ਹੈ ਜਾਣਾ ਉਸ ਦੇ ਕੋਲ ਪੈਂਦਾ ਜਿਹੜਾ ਆਪਣੇ ਤੋਂ ਦੂਰ ਹੋਵੇ ਨਾ ਉਸ ਦੇ ਕੋਲ ਜਾਣਾ ਹੈ ਨਾ ਉਸ ਨੂੰ ਲੱਭਣਾ ਹੈ ਸਿਰਫ ਜਾਗਣਾ ਹੈ ਸੁਚੇਤ ਹੋਣਾ ਹੈ ਸਾਵਧਾਨ ਹੋਣਾ ਹੈ ਪਰਮਾਤਮਾ ਤੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ ਰਵਿਦਾਸ ਕਹਿੰਨੇ ਇਹ ਹੱਥ ਵੀ ਜਿੰਨਾ ਤਨ ਤੋਂ ਦੂਰ ਜਾ ਸਕਦਾ ਹੈ ਉਹ ਤੇ ਇਤਨਾ ਵੀ ਦੂਰ ਨਹੀਂ ਕਹ ਰਵਿਦਾਸ آٹھ پہ نیرے ہیں سہجے ہوئے سوئے جپ جپ کے صرف اتنا ہی پتا چل رہا ہے کہ وہ میرے پول سی کہ میں اس دی تلاش کردہ رہا کھوج کردہ رہا دراصل کھوج کرنا کی اپنے آپ جگانا دھن سوتی پھر سد جاگن تھا منک کی جیون چیتنا ستی ہوئی ہے پورن طور پہ جاگی ہوئی نہیں ہے ਇੰਜ ਕਹਿੰਦੇ ਨੇ ਅਸੀਂ ਅੱਧੇ ਜਾਗੇ ਹੋਇਆ ਪੂਰਨ ਜਾਗੇ ਹੋਏ ਨੇ ਸੰਸਾਰ ਦਿਖਾਈ ਦਿੰਦਾ ਹੈ ਨਿਰੰਕਾਰ ਨਹੀਂ ਭੋਜਨ ਦਾ ਰਸ ਆਉਂਦਾ ਹੈ ਭਜਨ ਦਾ ਨਹੀਂ ਵਾਹਿਗੁਰੂ ਵਾਹਿਗੁਰੂ ਕਰਦੇ ਆ ਕਿਸ ਨੂੰ ਰਸ ਆਉਂਦਾ ਨਹੀਂ ਪਰ ਭੋਜਨ ਦੀ ਬੁਰਕੀ ਪਾਈਏ ਤੋਂ ਰਸ ਆਉਂਦਾ ਹੈ ਰਸਨਾ ਅੱਧੀ ਜਾਗੀ ਹੋਈਏ ਅੱਧੀ ਸੁੱਤੀ ਹੋਈ ਅੱਖਾਂ ਅਧੀਆਂ ਜਾਗੀਆਂ ਨੇ ਅਧੀਆਂ ਸੁੱਤੀਆਂ ਹੋਈਆਂ ਨੇ ਸੰਸਾਰ ਨੂੰ ਵੇਖ ਰਹੀਆਂ ਨੇ ਨਿਰੰਕਾਰ ਨੂੰ ਨਹੀਂ ਕੰਨ ਅੱਧੇ ਜਾਗੇ ਨੇ ਅੱਧੇ ਸੁੱਤੇ ਨੇ ਇਹ ਜਗਤ ਨੂੰ ਸੁਣ ਰਹਿ ਨੇ ਗੁਰੂ ਨੂੰ ਨਹੀਂ ਸੁਣਦੇ ਨਾ ਪ੍ਰਮਾਤਮਾ ਨੂੰ ਸੁਣਦੇ ਨੇ ਸਰੀਰ ਸੰਸਾਰ ਨੂੰ ਸਪਰਸ਼ ਕਰ ਰਿਹਾ ਹੈ ਨਿਰੰਕਾਰ ਨੂੰ ਨਹੀਂ ਜਦ ਕੋਈ ਪੂਰਨ ਤੌਰ ਤੇ ਜਾਗ ਜਾਂਦਾ ਹੈ ਸੁਚੇਤ ਹੋ ਜਾਂਦਾ ਹੈ ਤੇ ਰਸਨਾ ਨੂੰ ਭਜਨ ਦਾ ਵੀ ਰਸ ਆਣ ਲੱਗ ਪੈਂਦਾ ਹੈ ਰਸਨਾ ਵੇਦੇ ਬੋਲਤ ਰਾਮ ਉਹ ਜੈਸੇ ਰਾਮ ਕਹਿੰਦਾ ਉਹ ਜੈਸੇ ਵਾਹਿਗੁਰੂ ਕਹਿੰਦਾ ਰਸ ਨਾਲ ਵਰ ਜਾਂਦਾ ਉਹ ਨੂੰ ਜੋ ਕੁਝ ਦਿਖਾਈ ਦਿੰਦਾ ਹੈ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਗੋਬਿੰਦ ਬਿਨ ਨਹੀਂ ਕੋਈ ਜਪ ਕਰਕੇ ਤਪ ਕਰਕੇ ਆਪਣੇ ਆਪ ਨੂੰ ਜਗਾਣਾ कीर्तन ਸੁਣਿਆ ਹੋਇਆ ਕੀਰਤਨ ਕੀਤਾ ਹੋਇਆ ਉਸੇ ਦਾ ਹੀ ਸਫਲ ਜਿਨੇ ਜਪਣਾ ਆਰੰਭ ਕਰ ਦਿੱਤਾ ਲੱਖ ਲੱਖ ਜਿਹੜਾ ਆਖੀਏ ਏਕ ਨਾਮ ਜਗਦੀਸ਼ ਉਸ ਇੱਕ ਦਾ ਨਾਮ ਰਸਨਾ ਨਾਲ ਜਿਸਨੇ ਜਪਣਾ ਆਰੰਭ ਕਰ ਦਿੱਤਾ ਔਰ ਉਤਨੇ ਚਿਰ ਤੱਕ ਆਰੰਭ ਜਾਰੀ ਹੈ ਜਿਤਨੇ ਚਿਰ ਤੱਕ ਤੇ ਜਾਗਿਆ ਨਹੀਂ ਜਦ ਜਾਗ ਜਾਂਦਾ ਹੈ ਰਸਨਾ ਖਾਮੋਸ਼ ਹੋ ਜਾਂਦੀ ਹੈ ਸ਼ਬਦ ਪ੍ਰਾਣਾ ਦੇ ਵਿੱਚ ਵਸ ਜਾਂਦਾ ਹੈ। ਤਾਂ ਮੈਂ ਇਸ ਤਰ੍ਹਾਂ ਜਦ ਵੀ ਕਿਸੇ ਮਹਾਪੁਰਸ਼ ਨੂੰ ਆਤਮ ਗਿਆਨ ਹੋਇਆ ਉਹ ਇਸ ਗੱਲ ਤੇ ਹੈਰਾਨ ਹੋਇਆ ਪ੍ਰਾਪਤ ਕੁਝ ਵੀ ਨਹੀਂ ਹੋਇਆ। ਜਿਹੜਾ ਪ੍ਰਾਪਤ ਸੀ ਉਸਦਾ ਪਤਾ ਚੱਲ ਗਿਆ। ਲੱਭਿਆ ਕੁਝ ਵੀ ਨਹੀਂ। ਮਿਲਿਆ ਕੁਝ ਵੀ ਨਹੀਂ। ਜੋ ਮਿਲਿਆ ਹੀ ਹੋਇਆ ਸੀ ਉਸਦਾ ਪਤਾ ਚੱਲ ਗਿਆ। بس عام جگت پتا نہیں آتا کہ وہ ملے آیا ہوا ہے جس کو اسی بھگت سند کہہ وہ نو پتا ہے کہ وہ تے ہاتھ تو بھی نہیں رہے وہ تے حاضر ناظر ہے جد کدی اس طرح بھی کسے نو کی ہے اس نو حیرانگی بھی آتی ہے کہ میں جگت نسا حقیقت اے ہے اصلیت اے ہے اور کدی کرم کان تو اچھے اٹھن دی کوشش کرو پر کبیر ایک مایوسی ظاہر کرتے نا رام رتن دھن پائے کے کبیرہ گانٹ نہ کھول نہیں پٹن نہیں پارکھو نہیں گاہک نہیں مور ਕਵੀ ਦੇ ਕੰਨੇ ਨੇ ਇੱਕ ਰਾਮ ਨਾਮ ਹੁੰਦਾ ਹੀਰਾ ਲੱਭਿਆ ਹੈ। ਅਜੀਬੋ ਗਰੀਬ ਅਵਸਥਾ ਦੀ ਪ੍ਰਾਪਤੀ ਹੋ ਗਈ ਹੈ। ਇਹ ਹੀਰਾ ਹੁਣ ਮੈਂ ਦੇਣਾ ਚਾਹੁੰਦਾ ਵੇਚਣਾ ਚਾਹੁੰਦਾ। ਕਹਿੰਨ ਸੰਸਾਰ ਦਾ ਜਦ ਧਨ ਕਿਸੇ ਨੂੰ ਪ੍ਰਾਪਤ ਹੋਵੇ ਛੁਪਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਜਦਕਿ ਰੱਬੀ ਦੌਲਤ ਮਿਲਦੀ ਹੈ ਉਸ ਨੂੰ ਉਸ ਦੇ ਅੰਦਰ ਇੱਕ ਦਸਨ ਦੀ ਭੁਖ ਪੈਦਾ ਹੋ ਜਾਂਦੀ ਕਿ ਮੈਂ ਬਾਕੀਆਂ ਨੂੰ ਵੀ ਦਸਾਂ ਹਰ ਮਨੁੱਖ ਇੱਕ ਬਹੁਤ ਵੱਡੀ ਖਾਨ ਹੈ ਹੀਰੇ ਤੇ ਰਤਨਾਂ ਦੀ ਸਾਰੇ ਪਹਾੜਾਂ ਦੇ ਸੋਨਾ ਚਾंदी ਨਹੀਂ ਆਉਂਦਾ ਤੇ ਸਮੁੰਦਰ ਦੀ ਸਾਰੀ ਥਾਂ ਦੇ ਉੱਤੇ ਹੀਰੇ ਮੋਤੀ ਨਹੀਂ ਹੁੰਦੇ ਪਰ ਹਰ ਜੀਵਨ ਦੇ ਅੰਦਰ ਪ੍ਰਭੂ ਦਾ ਨਾਮ ਹੈ ਨਵਨਿਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੈਂ ਇਸ ਕਾਬਿਸਰਾਮ کوئی بھی جیون خالی نہیں کہ اسے اندر پرم جیون نہ ہوئے پرم انند نہ ہوئے۔ کبیر کے اندر میں تلاش کر رہے ہیں، اس منڈی دی، اس بازار دی، جتھے ہیرے بکتے دینے میں بیچنا چاہنا۔ رام رتن دھن پائے کے کبیرہ گانٹھ نہ کھول نہیں پٹن پٹن کے اندر بازار میں، ਆਪ ਕਹਿੰਦੇ ਨੇ ਕੋਈ ਬਾਜ਼ਾਰ ਹੀ ਨਹੀਂ ਹੈ ਕਿੱਥੇ ਵੇਚਾਂ ਹੁਣ ਹੀਰਾ ਤੇ ਜ਼ੌਹਰੀ ਬਾਜ਼ਾਰ ਵਿੱਚ बिकੇਗਾ ਨਾ ਹੀਰਿਆਂ ਦੀ ਮੰਡੀ ਵਿੱਚ बिकੇਗਾ ਨਾ ਸਬਜ਼ੀ ਮੰਡੀ ਤੇ ਹੀਰੇ ਨਹੀਂ ਵੇਚੀਦੇ ਔਰ ਸਬਜ਼ੀ ਮੰਡੀ ਤੇ ਸਬਜ਼ੀ ਖਰੀਦਣ ਦੇ ਗਾਹਕ ਆਣਗੇ ਗਾਜਰਾ ਮੂਲੀਆਂ ਲੈਣ ਵਾਲੇ ਆਣਗੇ ਸਬਜ਼ੀ ਲੈਣ ਵਾਲੇ ਆਣਗੇ ਕੋਈ ਹੀਰੇ ਲੈਣ ਵਾਲੇ ਥੋੜੀ ਆਣਗੇ کبھی کہتے ہیں ہی کول ہے ویچنا چاہنا جو اگمی دولت منوں ملی ہے میں دسنا چاہنا جو اگمی رس مینوں ملے ہے میں جگت نو سمجھانا چاہنا ہیرا ملے ویچنا چاہنا منڈی کوئی نہیں پتا منڈی کی ہے ستسنگ ہر شہر میں ستسنگ نہیں ہوں گا ਹਰ ਜਗ੍ਹਾ ਸਤਸੰਗ ਨਹੀਂ ਹੁੰਦਾ ਗਲੀ ਗਲੀ ਵਿੱਚ ਮੰਦਰ ਹੈ ਸਤਸੰਗ ਕਿਧਰੇ ਕਿਧਰੇ ਗਲੀ ਗਲੀ ਵਿੱਚ ਗੁਰਦੁਆਰੇ ਨੇ ਸਤਸੰਗ ਕਿਧਰੇ ਸੁਨੀਆਂ ਪਈਆਂ ਨੇ ਮਸਜਿਦਾਂ ਖਾਲੀ ਪਏ ਨੇ ਮੰਦਰ ਯਾ ਤਿਧਰੇ ਇੱਕ ਕਰ ਪੁਜਾਰੀ ਵਿਚਾਰਾ ਬੈਠਾ ਤੇ ਘੜਿਆਲ ਵਜਾ ਰਿਹਾ ਕੁਛ ਵੀ ਨਹੀਂ ਟੇਪਾਂ ਚੱਲਦੀਆਂ ਪਈਆਂ ਹੁਣ ਮਸ਼ੀਨ ਬੰਦ ਵੀ ਕਰੇ ਹੁਣ ਮਸ਼ੀਨ ਕੀਰਤਨ ਕਰੇ ਕਿਉਂਕਿ ਮਨੁੱਖ ਦੀ ਮਸ਼ੀਨ ਦੇ ਕੀਰਤਨ ਕਰਨਾ ਨਹੀਂ ਚਾਹੀਦਾ ਚਲੋ ਹੋਇਆ ਘਰ ਦੇ ਵਿੱਚ ਬੈਠ ਕੇ ਸੁਣ ਲਿਆ ਪਰ ਹੁਣ ਸਤਸੰਗ ਦੇ ਵਿੱਚ ਵੀ ਮਸ਼ੀਨਾਂ ਚੱਲਦੀਆਂ ਨੇ ਵੈਰਾਸ ਸਾਹੂ ਦਾ ਪਾਕ ਟੇਪ ਲਾ ਲਓ ਆਸਾ ਦੀਵਾਰ ਦਾ ਕੀਰਤਨ ਟੇਪ ਲਾ ਦਿਓ ਸੁਣੋ ਹੌਲੀ ਕਿਸੇ ਹੱਦ ਤੱਕ ਮਨੁੱਖ ਵੀ ਮਸ਼ੀਨ ਹੁੰਦਾ ਜਾ ਰਿਹਾ ਹੈ ਜੇ ਸਾਰਾ ਦਿਨ ਹੀ ટેપ રેકોર્ડર ਦੇ ਅੰਦਰ ਕੀਰਤਨ ਚੱਲਦਾ ਰਹੇ ساری ਜ਼ਿੰਦਗੀ ਚੱਲਦਾ ਰਹੇ ਤਾਂ ਟੇਪ ਰਿਕਾਰਡਰ ਨੂੰ ਕੋਈ ਭ੍ਰਮ ਗਏ ਨਹੀਂ ਹੋ ਜਾਣਾ ਬਸ ਮਨੁੱਖ ਵੀ ਇਸ ਤਰ੍ਹਾਂ ਦਾ ਹੀ ਹੋ ਜਾਵੇ ਉਹ ਵੀ ਮਨਸਕਲ ਮਸ਼ੀਨ ਨਹੀਂ ਹੈ ਉਹ ਮਸ਼ੀਨ ਦੀ ਤਰ੍ਹਾਂ ਕਿ ਯੰਤਰ ਦੀ ਤਰ੍ਹਾਂ ਸਭ ਕੁਝ ਹੋ ਰਿਹਾ ਹੈ ਜਾਗਰਤਨਾ ਨਹੀਂ ਹੈ ਸੁਚੇਤਪਨਾ ਨਹੀਂ ਹੈ ਪ੍ਰਭ ਕੀ ਉਸਤਤ ਕਰੋ ਸੰਤ ਮੇਂ ਸਾਵਧਾਨ ਇਕਾਗਰ ਚੀਂ جڑا کم جتنا قیمتی وے, آہم وے, خاص ہو وے, اس ہواس اتنی ایک چاہیے اتنی گہرائی چاہیے اتنا دھیان چاہیے دھرم دا تو مطلب یہ دھیان ساجنا گور اس دھیان دی نہیں ہے جے دھرم دی, دی یاترا شروع نہیں کبیر کبھی کہیں کوئی پٹن ہی نہیں ہے کوئی بازار ہی نہیں ہے ہندوستان دے دو اتہاسک شہر میں ایک آگرہ ਇਹਨਾਂ ਦੋ ਸ਼ਹਿਰਾਂ ਦੇ ਵਿੱਚ ਬਾਜ਼ਾਰ ਨੇ ਉਹਨਾਂ ਦਾ ਨਾਂ ਹੈ ਜ਼ੋਹਰੀ ਬਾਜ਼ਾਰ। ਆਗਰੇ ਦਾ ਜ਼ੋਹਰੀ ਬਾਜ਼ਾਰ ਅਕਬਰ ਨੇ ਬਣਵਾਇਆ ਸੀ। ਜੈਪੁਰ ਦਾ ਜ਼ੋਹਰੀ ਬਾਜ਼ਾਰ ਮਹਾਰਾਜਾ ਜੈ ਸਿੰਘ ਨੇ ਬਣਵਾਇਆ ਸੀ। ਅਕਬਰ ਦੇ ਸਮੇਂ ਰਾਜਾ ਜੈ ਸਿੰਘ ਦੇ ਸਮੇਂ ਇਹਨਾਂ ਦੋ ਬਾਜ਼ਾਰਾਂ ਦੇ ਵਿੱਚ ਜੋਰੀਆਂ ਦੀ ਖਰੀਦੋ ਖਰੀਦੋ ਦਾ ਕੰਮ ਸ਼ੁਰੂ ਹੋਇਆ ਬਈ ਸਿਰਫ ਹੀਰੇ ਰਤਨ ਪੰਨੇ ਲਾਲ ਮੂنگੇ નીलम ਜਵਾਰਾਤ ਪੰਨੇ ਜੋਹਰੀ ਬਾਜ਼ਾਰ ਆਗਰੇ ਦੇ ਜੋਹਰੀ ਬਾਜ਼ਾਰ ਦੇ ਇੱਥੇ ਅੱਜ ਕੱਲ ਚਮੜਾ ਹੀ ਵਿਕਦਾ ਹੈ ਜਾਂ ਮੋਟਾ ਮਾਸ ਵਿਕਦਾ ਹੈ ਜੋਰੀਆਂ ਦੀ ਦੁਕਾਨਾਂ ਕੋਲ ਜੈਪੁਰ ਦਾ ਜਿਹੜਾ ਜੋਹਰੀ ਬਾਜ਼ਾਰ ਹੈ ਉੱਥੇ ਹੀਰੀਆਂ ਦੀ ਖਰੀਦੋ-ਫਰੋਖਤ ਹੁੰਦੀ ਉੱਥੇ سلسلہ ਹੈ ਪਰ ਇਤਨਾ ਵੱਡਾ ਇਹ ਦੇਸ਼ ਹੈ ਹੀਰੀਆਂ ਦੀ ਮੰਡੀ ਹੀਰੀਆਂ ਦਾ ਬਾਜ਼ਾਰ ਕਿਧਰੇ ਕਿਧਰੇ ਹਰ ਥਾਂ ਤੇ ਨਹੀਂ ਹਰ ਜਗ੍ਹਾ ਨਹੀਂ ਹਰ ਸ਼ਹਿਰ ਦੇ ਸਬਜ਼ੀ ਮੰਡੀ ਜ਼ਰੂਰ ਹੈ ਕਪੜਾ ਮਾਰਕੀਟ ਹੈ ਲੋਹਾ ਮੰਡੀ ਹੈ ਲੱਕੜ ਮੰਡੀ ਹੈ ਹਰ ਸ਼ਹਿਰ ਵਿੱਚ ਹੀਰੀਆਂ ਦੀ ਮੰਡੀ ਨਹੀਂ ਹੈ ਜਹਰੀ ਬਾਜ਼ਾਰ ਨਹੀਂ ਹੈ ਕਬੀਰ ਕਹਿੰਨ ਜਿਹੜਾ ਹੀਰਾ ਕੋਲ ਹੈ ਵੇਚਣਾ ਚਾਹਨਾ ਪਰ ਪਟਣ ਨਹੀਂ ਹੈ ਬਾਜ਼ਾਰ ਨਹੀਂ ਹੈ ਜਿੱਥੇ ਗਾਜਰਾ ਮੋਲੀਆਂ ਪਈਆਂ बिकਦੀਆਂ ਨੇ ਮੈਂ ਉੱਥੇ ਹੀਰਾ ਲੈ ਕੇ ਬੈਠ ਜਾਵਾਂ ਵੇਚਣ ਨੂੰ ਇਹ ਤੇ ਮੂੜਤਾ ਹੋਵੇ ਜੀ ਤੇ ਮੂਰਖਤਾ ਹੋਵੇ ਹਰ ਜਗ੍ਹਾ ਜਿੱਤੇ ਸੱਚ ਦੀ ਗੱਲ ਨਹੀਂ ਕੀਤੀ ਜਾ ਸਕਦੀ ਪ੍ਰਮਾਤਮਾ ਦੀ ਗੱਲ ਨਹੀਂ ਕੀਤੀ ਜਾ ਸਕਦੀ ਜਿੱਥੇ ਕੋਈ ਸਰੋਤਾ ਹੀ ਨਹੀਂ ਕੋਈ ਚਾਹਤ ਹੀ ਨਹੀਂ ਕੋਈ ਤੜਪ ਹੀ ਨਹੀਂ ਉੱਥੇ ਕੀ ਧਿਆਨ ਕਰਨਾ ਤੋ ਕਬੀਰ ਕਹਿੰਦੇ ਨੇ ਕੋਈ ਮੰਡੇ ਹੀ ਨਹੀਂ ਹੈ ਨਹੀਂ ਪਟਣ ਆਪ ਕਹਿੰਦੇ ਨੇ ਭਰਮਣ ਕਰਦਿਆਂ ਕਰਦਿਆਂ ਕਦੀ ਕਦਾਂ ਮੰਡੀ ਮਿਲ ਜਾਂਦੀ ਹੈ ਪਟਣ ਲੱਗ ਜਾਂਦਾ ਹੈ ਬਾਜ਼ਾਰ ਲੱਗ ਜਾਂਦਾ ਦੁਨੀਆ ਦਾ ਭਰਮਣ ਕਰਦੇ ਕਰਦੇ ਕਿਸੇ ਸ਼ਹਿਰ ਦੇ ਸਤਸੰਗ ਲੱਗ ਪੈਂਦਾ ਤੋ ਕਬੀਰ ਕਹਿੰਦੇ ਨੇ ਖੁਸ਼ੀ ਹੋ ਜਾਂਦੀ ਹੈ ਜੇ ਮੰਡੀ ਲੱਗ ਪਈ ਪਰ ਆਪ ਕੰੰਦ ਨੇ ਮੇਰੀ ਖੁਸ਼ੀ ਇਕਦਮ ਮਾਇੂਸੀ ਦੇ ਚ ਬਦਲ ਜਾਂਦੀ ਹੈ ਕਿਉਂ ਨਹੀਂ ਪਟਣ ਨਹੀਂ ਪਰਖੋ ਪਟਣ ਤੇ ਲਭ ਪਿਆ ਹੈ ਬਾਜ਼ਾਰ ਤੇ ਲਭ ਪਿਆ ਹੈ ਪਰ ਉੱਥੇ ਜਿਹੜੇ ਆਉਂਦੇ ਨੇ ਪਰਖੂ ਨਹੀਂ ਨਹੀਂ ਰਿਆਂਦੇ ਸਮਝ ਕੁਝ ਵੀ ਨਹੀਂ ਆ ਰਹੇ ਨੇ ਮੰਦਰਾਂ ਵਿੱਚ ਭਗਵਾਨ ਦੀ ਕੋਈ ਸਮਝ ਨਹੀਂ ਆ ਰਹੇ ਨੇ ਗੁਰਦੁਆਰਿਆਂ ਵਿੱਚ ਗੁਰੂ ਦਾ ਕੋਈ ਬੋਧ ਨਹੀਂ ਪੜ ਰਹਿ ਨੇ ਨਮਾਜ਼ ਮਸਜਿਦਾਂ ਦੇ ਚ ਖੁਦਾ ਦੀ ਕੋਈ ਸਮਝ ਨਹੀਂ ਖੁਦਾ ਦਾ ਕੋਈ ਗਿਆਨ ਨਹੀਂ ਜਦੋਂ ਪਾਰਖੂ ਹੀ ਕੋਈ ਨਹੀਂ ਜੇ ਜਦੋਂ ਪਾਰਖੂ ਕੋਈ ਨਹੀਂ ਤਾਂ ਹੀਰਾ ਮਿੱਟੀ ਔਰ ਕੀ ਹੈ ਜਦੋਂ ਪਾਰਖੂ ਹੀ ਨਹੀਂ ਹੈ ਤਾਂ ਹੀਰਾ ਕੱਚਾ ਹੈ ਔਰ ਕੀ ਹੈ ਜੈਪੁਰ ਦੇ ਜੋਰੀ ਬਾਜ਼ਾਰ ਦੇ ਚ ਇਕ ਸੰਦੇਵੀ ਦੀ ਦੁਕਾਨ ਹੈ ਉਹ ਹੀਰੇ ਮੋਤੀਆਂ ਦਾ ਕੰਮ ਕਰਦਾ। ਜਦ ਰੇ ਇੱਕ ਦਿਨ ਮੈਂ ਜੈਪੁਰ ਰਾਜਾ ਪਾਰਗ ਦੇ ਗੁਰਦੁਆਰੇ 14 ਰਤਨਾਂ ਦੀ ਕਥਾ ਸੁਣੀ। ਤੇ ਮੈਨੂੰ ਕਹਿ ਲੱਗਾ ਗਏ ਨੇ ਜੀ ਇਹ ਰਤਨ ਤੁਸੀਂ ਵੇਖੇ ਨੇ। ਮੈਂ ਕਿਹਾ ਨਹੀਂ। ਵਿਸ਼ੇਸ਼ ਰੂਪ ਵਿੱਚ ਇਹ ਨਾ ਹੁੰਦੇ ਨੇ ਨਾ ਰਤਨ। ہیا ہے لال ہے پنا ہے مونگا ہے نیلم ہے جواہر ہے موتی اس طرح کی گنتی نو بن دی مجھے کہنے لگے یہ کسی دیکھے نا میں کنائی سارے نہیں دیکھے کہنے لگے اج وقت کڈو میں تھوڑا دکان پہ لے جانا اپنی سارے دکھا دوں میرے کو سارے ہی ابھی یہی کام کرتے ہیں سر یہی دندا ہے اس دی دکان تے پکھراج نہیں سی انہیں پڑوس دی دکان تے مانگا کے میں نے دکھایا باقی سارے رتن دکھا ہے ٹک ٹک دی جو قیمت دستا گیا میں حیران ہوں گیا پورا بزار جوری بزار ہے کبیر کہنے نے ہیرہ لے کے میں بیٹھ گیا کوئی پارک ہوئی نہیں ہے کسی نے سمجھ ہی نہیں ہے. نہیں پٹن نہیں پار میں دورا دیا آرین رہے نک مسجد خدا دی کوئی سمجھ نہیں آ رہے ن ل گردوارے گرو دا کوئی بودھ نہیں بڑی بھیڑ جا رہی ہے بھگوان دا کوئی گیان نہیں کچھ بھی سمجھ نہیں نہیں پٹن نہیں پار خوپ کہ کدی بھرمن کر برمن کر کردے ਉਸੇ ਬਾਜ਼ਾਰ ਵਿੱਚ 파ਰਖੋ ਵੀ ਮਿਲ ਜਾਂਦੇ ਸਮਝ ਪਤਾ ਹੈ ਸਤਿ ਕੀ ਹੈ ਸੰਤੋਖ ਕੀ ਹੈ ਦਇਆ ਕੀ ਹੈ પ્રેમ ਕੀ ਹੈ ਨਿਰਵੈਰ ਜਜ਼ਬੇ ਕੀ ਹੈ ਸਮਦ੍ਰਿਸ਼ਟੀ ਕੀ ਹੈ ਕਰਚੈ ਯੋर्य ਸਤਿ ਦੀ ਸੰਤੋਖ ਦੀ ਸਮਦ੍ਰਿਸ਼ਟੀ ਦੀ ਦਇਆ ਦੀ ਨਿਰਵੈਰਤਾ ਦੀ ਨਿਰਭੈਤਾ ਦੀ ਪਰਿਦੇਵੀ ਗੁਣ ਹਨ ਕੀ ਸਮਝ ਕੁਛ ਵੀ ਨਹੀਂ سورج اپنا چاننا ونڈا ہے کرنوں کے راہ دا پرکاش منک کے ہردی فیلد ہے گنان کے راہ اور جیسے جیسے منک اندر گن بدتے نے ویسے ویسے ربی چاننا وجہ ہے دھارمک منک کی پہچان گناہ کر کے یہ کنک دیا ہے یہ کن پریم ہے یہ درشٹی کتنی سمانتا ہے ਇਕ ਕਿੰਨਾ ਕੁ ਨਿਰਵੈਰ ਹੈ ਕਿੰਨਾ ਕੁ ਨਿਰਭੈ ਹੈ ਇੰਨਾ ਦੇਵੀ ਗੁਣਾ ਦੇ ਪੈਮਾਨੇ ਨਾਲ ਹੀ ਨਾਪਣਾ ਪੈਂਦਾ ਹੈ ਇਹ ਮਨੁੱਖ ਕਿੰਨਾ ਕੁ ਧਾਰਮਿਕ ਹੋਰ ਕਿਸ ਤਰ੍ਹਾਂ ਨਾਪੋਗੇ ਚਾਰਣਾ ਸਾਰੇ ਦਾ ਸਾਰਾ ਸੂਰਜ ਦਾ ਹੈ ਗੁਣ ਸਾਰੇ ਦੇ ਸਾਰੇ ਪ੍ਰਮਾਤਮਾ ਦੇ ਨੇ ਸਭ ਗੁਣ ਤੇਰੇ ਮੈਂ ਨਹੀਂ ਕੋ ਗੁਣ ਤੇ ਸਾਰੇ ਉਸ ਦੇ ਨੇ ਰੋਸ਼ਨੀ ਇੱਥੇ ਗੁਰਦੁਆਰਾ ਹਾਲ ਦੇ ਛੋਰੀਏ ਪਰ ਰੋਸ਼ਨੀ ਤੇ ਸਾਰੀ ਸੋਹ ਰਹੀ ਦੀ ਗੁਣ ਸਾਰੇ ਹੀ ਪ੍ਰਮਾਤਮਾ ਦੇ ਤਵੇ ਜਿਹਨੇ ਭਰਮਨ ਕਰਦਿਆਂ ਕਰਦਿਆਂ ਖੁਸ਼ੀ ਹੋ ਗਈ ਇੱਕ ਦਿਨ ਕਿ ਬਾਜ਼ਾਰ ਵੀ ਲੱਭ ਪਿਆ ਤੇ ਪਾਰਖੋ ਵੀ ਲੱਭ ਪਿਆ ਉਹਨੂੰ ਸਮਝ ਆਇਆ ਸੰਦਰਸ਼ਟੀ ਕਿਸ ਨੂੰ ਕਹਿੰਦੇ ਦਇਆ ਕੀ ਹੈ ਗਿਆਨ ਕੀ ਹੈ ਵਿਗਿਆਨ ਕੀ ਹੈ نروتا کی ہے نربتا کی ہے شیل کی ہے سنگم کی ہے گراہک صرف آیا ہی نہیں بازار پرکھ بھی ہے سمجھ ہے تو کبھی کہ من خوش ہو جا چلو پارکھو مل گیا کہ سنگیت کوئی گا رہا ہو کوئی آلاپ کر رہا ہے ਔਰ ਜਦ ਕੋਈ ਸੰਗੀਤਕਾਰ ਕਿਸੇ ਸੰਗੀਤਕਾਰ ਨੂੰ ਦਾਦ ਦਿੰਦਾ ਹੈ ਉਸ ਨੂੰ ਜਿਹੜੀ ਰੂਹਾਨੀ ਖੁਸ਼ੀ ਆਉਂਦੀ ਹੈ ਦੂਜਿਆਂ ਦੇ ਸਿਰ ਹਿਲਾਉਣ ਨਾਲ ਨਹੀਂ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਸੰਗੀਤ ਹੈ ਕੀ ਵਾਸਤਵਕ ਰਾਗ ਹੈ ਕੀ ਕੁਝ ਬੋਲਾਂ ਨੂੰ ਕੁਝ ਅੱਖਰਾਂ ਨੂੰ ਤਰਤੀਬ ਦੇ ਲਈਏ ਉਹ ਕਵਿਤਾ ਦਾ ਜਨਮ ਹੋ ਜਾਂਦਾ ਹੈ ਆਵਾਜ਼ ਨੂੰ ਤਰਤੀਬ ਦੇ ਦਈਏ ਤਾਂ ਸੰਗੀਤ ਦਾ ਜਨਮ ਹੋ ਜਾਂਦਾ ਹੈ ਔਰ ਜ਼ਿੰਦਗੀ ਦੇ ਹਰ ਕਰਮ ਨੂੰ ਤਰਤੀਬ ਦੇ ਦੇਈਏ ਤਾਂ ਭਗਤੀ ਦਾ ਜਨਮ ਹੋ ਜਾਂਦਾ। ਉਠਣਾ, ਬੈਠਣਾ, ਖਾਣਾ, ਪੀਣਾ, ਸੌਣਾ, ਜਾਗਣਾ ਸਾਰਾ ਤਰਤੀਬ ਦੇ ਚੱਲ ਜਾ। ਸਾਰਾ ਮਰਿਆਦਾ ਦੇ ਚੱਲ ਜਾ। ਆਵਾਜ਼ ਨੂੰ ਮਰਿਆਦਾ ਵਿੱਚ ਕਰਨਾ ਸਾਧਨਾ ਦੀ ਲੋੜ ਹੈ। ਬੋਲਾਂ ਨੂੰ ਤਰਤੀਬ ਵਿੱਚ ਕਰਨਾ ਸਿੱਖਣਾ ਪੈਂਦਾ ਹੈ, ਮਿਹਨਤ ਕਰਨੀ ਪੈਂਦੀ ਹੈ। ਜ਼ਿੰਦਗੀ ਦੇ ਹਰ ਕਰਮ ਨੂੰ ਤਰਤੀਬ ਵਿੱਚ ਕਰਨਾ, ਅਭਿਆਸ ਕਰਨਾ ਪੈਂਦਾ। ਉਹ ਨਹੀਂ ਹੁੰਦਾ। ਤੋ ਕਬੀਰ ਕਹਿੰਦੇ ਨੇ ਖੁਸ਼ੀ ਹੋ ਜਾਂਦੀ ਹੈ ਜਦ ਕਦੀ ਕੋਈ ਪਾਰਖ ਵੀ ਲੱਭ ਪੈਂਦਾ ਗੱਲ ਨੂੰ ਸਮਝ ਲੈ ਪਤਾ ਹੈ ਪਰ ਕਬੀਰ ਕਹਿੰਦੇ ਨੇ ਖੁਸ਼ੀ ਮੇਰੀ ਫਿਰ ਨਿਰਾਸ਼ਾ ਦੇ ਵਿੱਚ ਬਦਲ ਗਈ ਕਿਉਂ ਪਾਰਖ ਹੈ ਗ੍ਰਾਹਕ ਨਹੀਂ ਹੈ ਲੈਣਾ ਨਹੀਂ ਚਾਹੁੰਦਾ ਸਮਝਦੇ ਹੈ ਨਹੀਂ ਪਟਣ ਨਹੀਂ ਪਾਰਖ ਨਹੀਂ ਗਾਹਕ ਉਹ ਗ੍ਰਾਹਕ ਨਹੀਂ ਹੈ ਪਾਰਖੂ ਤੇ ਹੈ سمجھتے ہے گل دی پر دے اندر گراہکتا نہیں ہے تڑپ نہیں ہے کھچ نہیں ہے لین کی اچھا نہیں ہے آپ کہہ کدائی کسی ستسنگ کسے شہر دیچ, کسے منڈی دیکھنا پارکھو بھی لب پہ ہے, گراہک بھی دی پیا تڑپ ہے ਉਹ ਲੈਣ ਦੀ ਵੀ ਖੇਚ ਹੈ ਉਹ ਲੈਣਾ ਵੀ ਚਾਹੁੰਦਾ ਹੈ ਉਹ ਪ੍ਰਾਪਤ ਵੀ ਕਰਨਾ ਚਾਹੁੰਦਾ ਹੈ ਤਾਂ ਭਗਤ ਜੀ ਕਹਿੰਦੇ ਨੇ ਬਹੁਤ ਮਨ ਖੁਸ਼ ਹੁੰਦਾ ਹੈ ਤੇ ਗ੍ਰਾਹਕ ਵੀ ਲੱਗਦੇ ਪਰ ਆਪ ਕਹਿੰਦੇ ਨੇ ਮੇਰਾ ਦੁੱਖ ਆਪਣੀ ਥਾਂ ਤੇ ਗ੍ਰਾਹਕ ਤੇ ਲੱਭਿਆ ਪਰ ਮੁੱਲ ਨਹੀਂ ਦੇਣਾ ਚਾਹੁੰਦਾ ਮੁਫਤ ਵਿੱਚ ਮੰਗਦਾ ਹਰ ਚੇ सूद ਬਰਾਇਅਤ ਦੇਰ ਨਾ ਪਾਇਅਤ ਕਹਿੰਦੇ ਜਿਹੜੀ ਚੀਜ਼ ਛੇਤੀ ਮਿਲ ਜਾਏ ਬਿਨਾਂ ਮਿਹਨਤ ਦੇ ਮਿਲ ਜਾਏ ਉਹ ਕੋਈ ਖਾਸ ਨਹੀਂ ਹੁੰਦੀ ਪਹਾੜ ਦੇ ਉੱਪਰ ਬੀਟੀਆਂ ਪੱਥਰੋਂ ਜ ਮਿਲ ਜਾਣਗੇ ਹੀਰੇ ਤੇ ਲੱਭਣੇ ਪੈਂਦੇ ਸੰਖ ਤੇ ਸਿੱਪੀਆਂ ਸਾਗਰ ਦੇ ਕੰਢਿਆਂ 'ਚ ਲੱਭ ਪੈਂਦੀਆਂ ਨੇ ਮੋਤੀ ਤੇ ਗਹਿਰੇ ਤਲ ਦੇ 'ਚੋਂ ਲੱਭਣੇ ਪੈਂਦੇ ਜੇ ਛੇਤੀ ਮਿਲ ਜਾਏ ਜਲਦੀ ਮਿਲ ਜਾਏ ਉਹ ਚੀਜ਼ ਕੋਈ ਖਾਸ ਨਹੀਂ ਹੁੰਦੀ ਇਕ ਰੱਬ ਹੀ ਨਹੀਂ ਹੈ ਕਬੀਰ ਕਹਿੰਦੇ ਨੇ ਪਰਖੋ ਵੀ ਲੱਭਤੇ ਹੈ ਗ੍ਰਾਹਕ ਵੀ ਲੱਭਤੇ ਸਮਝ ਵੀ ਹੈ ਉਸ ਨੂੰ ਲੈਣਾ ਵੀ ਚਾਹਦਾ ਹੈ ਮੁੱਲ ਨਹੀਂ ਰਹਿੰਦਾ ਨਹੀਂ ਗਾਹਕ ਨਹੀਂ ਮੋਹ ਇੱਥੇ ਕਬੀਰ ਕੋਲ ਪੁੱਛੀਏ ਫਿਰ ਮੁੱਲ ਕੀ ਹੈ ਵੀ ਦੱਸ ਦਿਓ ਮੁੱਲ ਕੀ ਹੈ ਤੇ ਆਪ ਕਹਿੰਦੇ ਨੇ ਕੰਚਨ ਸਿਉ ਪਾਏ ਨਹੀਂ ਤੋਲ ਮਨ ਦੇ ਰਾਮ ਲਿਆ ਹੈ ਮੋਲ ਮਨ ਆਪਣੀ ਸੋਚਣੀ ਮਨ ਆਪਣੇ ਵਿਚਾਰ ਮਨ ਆਪਣੀ ਚਿਤਵਨੀ ਇਹ ਭੇਟ ਕਰ ਦੇ ਮਨੁੱਖ ਦੇ ਵਿਚਾਰਾਂ ਵਿੱਚ ਵਾਸ਼ਨਾ ਹੈ ਹੰਕਾਰ ਹੈ ਲੋਭ ਹੈ ਇਹ ਭੇਟ ਕਰ ਦੇ ਗੁਰੂ ਦੇ ਵਿਚਾਰਾਂ ਦੁਸ ਕਰਤਾਰ ਹੈ પ્રેમ ਹੈ ਦਇਆ ਹੈ ਸੀਲ ਹੈ ਸੰਜਮ ਹੈ ਇਹ ਅਦਲਾ ਬਦਲੀ ਕਰਨੀ ਪਏਗੀ ਗ੍ਰਾਹਕ ਹੀ ਕਰਦਾ ਹੈ ਕੁਝ ਪੈਸੇ ਦਿੰਦਾ ਹੈ ਵਸਤੂ ਲੈ ਲੈਂਦਾ ਜਿੱਥੇ ਆਪਣੀ ਮਤ ਭੇਟ ਕਰ ਲੈ ਗੁਰੂ ਦੀ ਮਤ ਲੈ ਜਾਏਗਾ ਗੁਰੂ ਦੀ ਮਤ ਵਿੱਚ ਗਿਆਨ ਹੈ ਤੇਰੀ ਮਤ ਵਿੱਚ ਅ ਗਿਆਨ ਹੈ ਗੁਰੂ ਦੀ ਮਤ ਵਿੱਚ ਪ੍ਰੇਮ ਹੈ ਤੇਰੀ ਮਤ ਵਿੱਚ ਘਿਰਣਾ ਹੈ ਗੁਰੂ ਦੀ ਮਤ ਵਿੱਚ ਸਮ ਦ੍ਰਿਸ਼ਟੀ ਹੈ ਤੇਰੀ ਮਤ ਵਿੱਚ ਵਿਤਕਰੇ ਨੇ ਗੁਰੂ ਦੀ ਮਤ ਵਿੱਚ ਭਗਤੀ ਹੈ ਤੇਰੀ ਮਤ ਵਿੱਚ ਨਾਸਿਕਤਾ ਹੈ ਗੁਰੂ ਦੀ ਮਤ ਵਿੱਚ ਨਿਰਵੈਰਤਾ ਹੈ ਨਿਰਭੈਤਾ ਹੈ ਤੇਰੀ ਮਤ ਵਿੱਚ ਵੈਰ ਵਿਰੋਧ ਨੇ ਇਹ ਮਤ ਵੇਖ ਕੇ ਗੁਰੂ ਦੀ ਮਤ ਲੈ ਲੈ ਪਰ ਗ਼ਜ਼ਬ ਦੀ ਗੱਲ ਹੈ ਮਨੁਕ ਕੋੜੀ ਦੇ ਕੇ ਵੀ ਹੀਰਾ ਨਹੀਂ ਲੈਣਾ ਚਾਹੁੰਦਾ ਜੇ ਕੋੜੀ ਦੇ ਕੇ ਵੀ ਹੀਰਾ ਨਹੀਂ ਲੈਣਾ ਚਾਹੁੰਦਾ ਆਪਣੀ ਗੰਦੀ ਮਤ ਦੇ ਕੇ ਵੀ ਉਜਵਲ ਮਤ ਗੁਰੂ ਦੀ ਨਹੀਂ ਲੈਣਾ ਚਾਹੁੰਦਾ ਜਦ ਕਈ ਗੁਰੂ ਕਹਿੰਦਾ ਗੁਰ ਕੀ ਮਤ ਤੂ ਲੈ ਇਹਾ ਨੇ ਭਗਤ ਬਿਨਾ ਬਹੁ ਡੂਬੈ ਸੈ ਨੇ ਪਰਿਖਰਤੈ त्याਗੇ ਮਨ ਕੀ ਮਥੜੀ ਵੀ ਸਾਰੇ ਦੂਜਾ ਭਾਉ ਦਿਓ ਧਨ ਅਰਪਣ ਕਰਨਾ ਅਨ ਅਰਪਣ ਕਰਨਾ ਵਸਤਰ ਅਰਪਣ ਕਰਨੇ ਸੋਨਾ ਚਾਂਦੀ ਅਰਪਣ ਕਰਨਾ ਇਹ ਸਭ ਕੁਝ ਇਸ ਵਾਸਤੇ ਹੈ ਤਾਂ ਕਿ ਇੱਕ ਦਿਨ ਬੰਦੇ ਨੂੰ ਆਪਣਾ ਮਨ ਅਰਪਣ ਕਰਨ ਦੀ ਜਾਜ ਨਾ ਪਵੇ ਪਹਿਲੇ ਪਹਿਲੇ ਬੱਚਾ ਪੂਰਨਿਆਂ ਤੇ ਲਿਖਦਾ ਪੂਰਨੇ ਪਾਣੇ ਕਹਿੰਦਾ ਇਹ ਸਭ ਪੂਰਨੇ ਪਾਣੇ ਨੇ ਧਨ ਅਰਪਣ ਕਰਨਾ ਫੁੱਲ ਅਰਪਣ ਕਰਨੇ ਵਸਤਰ ਅਰਪਣ ਕਰਨੇ ਅਨ ਅਰਪਣ ਕਰਨਾ ਤਾਂ ਕਿ ਇੱਕ ਦਿਨ ਬੰਦੇ ਨੂੰ ਆਪਣਾ ਮਨ ਅਰਪਣ ਕਰਨ ਦੀ ਜਾਚ ਆ ਜਾਵੇ। ਔਰ ਜੈਸੇ ਮਨ ਅਰਪਣ ਕੀਤਾ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਰੋਜ਼ Satsang ਵਿੱਚ ਆਣਾ, ਕਥਾ ਕੀਰਤਨ ਸੁਣਨਾ ਇਹ ਸਿਰਫ ਆਪਣੇ ਆਪ ਨੂੰ ਤਿਆਰ ਕਰਨਾ ਹੈ ਕਿ ਇੱਕ ਦਿਨ ਅਸੀਂ ਆਪਣੀ ਮਤ ਭੇਟ ਕਰ ਦੇਈਏ। ਆਪਣਾ ਮਨ ਭੇਟ ਕਰ ਦੇਈਏ। ਕਿ ਜਿਸ ਦਿਨ ਆਪਣਾ ਮਨ ਦੇਣ ਨੂੰ ਜੀ ਕਰੇ, ਮਤ ਭੇਟ ਕਰਨ ਨੂੰ ਜੀ ਕਰੇ ਸਮਝ ਲਓ ਸਤ ਸੰਗ ਦਾ ਫਲ ਮਿਲ ਗਿਆ ਸਤ ਸੰਗ ਦੀ ਸਫਲਤਾ ਪ੍ਰਾਪਤ ਹੋ ਗਈ ਚੌਲੀ ਵਿੱਚ ਪੈ ਲਈ ਤੇ ਫਲ ਹੈ ਕਿਉਂਕਿ ਆਪਣਾ ਮਨ ਜੈਸੇ ਭੇਟ ਕਰਦਾ ਹੈ ਮਨੁੱਖ ਤੇ ਗੁਰੂ ਦੀ ਮਤ ਪ੍ਰਾਪਤ ਆਉਂਦੀ ਹੈ ਉਹ ਗੁਰੂ ਦੀ ਮਤ ਦੇ ਵਿੱਚ ਹੀ ਪਰਮਾਤਮਾ ਹੈ ਮਨੁੱਖ ਦੀ ਮਤ ਦੇ ਵਿੱਚ ਪਦਾਰਥ ਨੇ ਮਨੁੱਖ ਦੀ ਸੋਚਣੀ ਦੇ ਵਿੱਚ ਕੀ ਹੈ ਸੰਸਾਰ ਹੈ ਪਦਾਰਥ ਨੇ ਗੁਰੂ ਦੀ ਸੋਚਣੀ ਦੇ ਵਿੱਚ ਪਰਮਾਤਮਾ ਹੈ ਨਿਰੰਕਾਰ ਹੈ ਮਤ ਭੇਟ ਕੀਤੀ ਆਪਣੀ ਲੈ ਲਈ ਗੁਰੂ ਦੀ ਮਤ ਉਸੇ ਮਤ ਦੁਆਰਾ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਈਸ਼ਵਰ ਦੀ ਪ੍ਰਾਪਤੀ ਹੋ ਜਾਂਦੀ ਹੈ ਆਪਣੀ ਮਤ ਦੇ ਵਿੱਚ ਸ਼ਰਾਬ ਪੀਣਾ ਹੈ ਗੁਰੂ ਦੀ ਮਤ ਵਿੱਚ ਅੰਮ੍ਰਿਤ ਛਕਣਾ ਹੈ ਹਮ ਆਪਣੀ ਮਤ ਦੇ ਵਿੱਚ ਦੁਪਹਿਰ ਨੂੰ ਉੱਠਣਾ ਹੈ ਗੁਰੂ ਦੀ ਮਤ ਵਿੱਚ ਅੰਮ੍ਰਿਤ ਵੇਲੇ ਉੱਠਣਾ ਹੈ ਬਸ ਜੈਸੇ ਗੁਰੂ ਦੀ ਮਤ ਆਈ ਸਾਰੇ ਹੀ दैਵੀ ਗੁਣ ਜੋ ਹੈ ਆ ਜਾਂਦੇ ਨੇ ਗੁਰੂ ਦੀ ਮਤ ਦੇ ਵਿੱਚ ਹੀ ਪ੍ਰਮਾਤਮਾ ਹੈ ਗੁਰੂ ਦੀ ਮਤ ਦੇ ਚੀ ਸਾਰਾ ਅਨੰਦ ਪਰਿਪੂਰਨ ਪਰਮਾਤਮਾ ਦਾ ਰਸ ਹੈ ਸਤਗੁਰ ਰਹਿਮਤ ਕਰਨ ਤੇ ਸਤ ਸੰਗ ਕਰਦੇਆ ਕਰਦੇਆ ਸਾਡਾ ਮਨ ਤਿਆਰ ਹੋਵੇ ਕਿ ਇਹ ਮਨ ਪੇਟ ਕਰ ਦੇਣਾ ਹੈ ਗੁਰੂ ਦੀ ਮਤ ਲੈ ਲੈਣੀ ਹੈ ਇਤਨੀ ਸ਼ਬਦ ਪ੍ਰਵਾਨ ਕਰਨਾ ਹੈ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਉਹ ਮਹਾਨ ਹੋਇਰਾ ਉਹ ਮਹਾਨ ਰੱਬੀ ਦੌਲਤ ਸਾਨੂੰ ਵੀ ਪ੍ਰਾਪਤ ਹੋਵੇ ਜਿਸ ਰਿਚਰਚਾ ਜਿਸ ਦਾ ਜ਼ਿਕਰ ਸਤਿਗੁਰੂ ਜੀ ਜੋ ਹੈ ਬਾਣੀ ਵਿੱਚ ਹੈ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਮਹਾਂਪੁਰਖਾਂ ਦਾ ਵੀ ਹਾਰਦਿਕ ਤੌਰ ਤੇ ਧੰਨਵਾਦ ਇਹ ਪਾਵਨ ਅਸਥਾਨ ਜਿੱਥੇ ਮੈਂ ਦੇਖਦਾ ਵਾਕਈ ਛੋਟੇ ਛੋਟੇ ਬੱਚਿਆਂ ਦੀ ਦੇਖ ਰੱਖ ਵੀ ਹੈ ਔਰ ਬਹੁਤ ਸੋਹਣੀ ਲੰਗਰ ਦੀ ਮਰਿਆਦਾ ਵੀ ਹੈ ਸੰਗਤ ਤੇ ਪੰਗਤ ਦਾ سلسلہ ਹੈ ਪਾਤਸ਼ਾਹ ਰਹਿਮਤ ਕਰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਿਸ਼ਾਂ ਕਰਨ ਸੰਗਤ ਚੱਲਦੀ ਰਹੇ ਪੰਗਤ ਚੱਲਦੀ ਰਹੇ ਤੱਕ ਦੁਨੀਆਂ ਦੀਆਂ ਸਰੀਰਕ ਲੋੜਾਂ ਤੇ ਅਧਿਆਤਮਕ ਲੋੜਾਂ ਦੀ ਪੂਰਤੀ ਹੁੰਦੀ ਰਹੇ ਸਾਰਿਆਂ ਦਾ ਹਰ ਬਿ ਤੌਰ ਤੇ ਧੰਨਵਾਦ ਬੋਲ ਟੁਕ ਦੇ ਸ਼ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ